ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਆਜ਼ਾਦ ਜਰਮਨ ਪੇਜ ਦੇ ਉੱਤੇ। ਅੱਜ ਵੈਸੇ ਠੰਡ ਬਹੁਤ ਸੀ ਬਾਹਰ, ਮਾਈਨਸ ਚੱਲਣ ਡਿਆ ਟੈਂਪਰੇਚਰ, ਤੇ ਮੈਂ ਪਹਿਲਾਂ ਟੋਪੀ ਪਾਉਣ ਲੱਗਾ ਸੀ, ਫਿਰ ਮੈਂ ਕਿਹਾ ਦੇਸੀ ਸਟਾਈਲ ਵਰਤ ਲਈਏ ਹਨਾ, ਤੇ ਮੈਂ ਪਰਨਾ ਬੰਨ੍ਹ ਕੇ ਬਾਹਰ ਨੂੰ ਆ ਗਿਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਇੱਥੇ ਇੱਕ ਛੋਟਾ ਜਿਹਾ ਸਾਡੇ ਪਲੇਸ ਹੀ ਲਾ ਲਓ ਇੱਕ ਹਨਾ, ਨਸ਼ੇੜੀਆਂ ਦਾ ਹਨਾ ਅੱਡਾ ਕਹਿ ਦਿਓ ਭਾਵੇਂ ਹਨਾ। ਲੋਕ ਕਹਿੰਦੇ ਨੇ ਜੀ, ਕਹਿੰਦੇ ਇੰਡੀਆ ਦੇ ਵਿੱਚ ਨਸ਼ਾ ਬਹੁਤ ਹੈ ਹਨਾ, ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਪਰ ਨਸ਼ਾ ਸਾਰੇ ਪਾਸੇ ਹੀ ਹੈ, ਜਰਮਨ ਵਰਗੀਆਂ ਕੰਟਰੀਆਂ 'ਚ ਵੀ ਹੈ ਨਸ਼ਾ ਹਨਾ। ਤੇ ਆਜੋ ਮਿਲਦੇ ਹਾਂ ਵੀਰ ਮੇਰਿਓ ਵੀਡੀਓ ਦੇ ਵਿੱਚ, ਤੇ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਜੋ ਫਿਰ ਬਣਾਉਂਦੇ ਹਾਂ ਛੋਟਾ ਜਿਹਾ ਵਲੌਗ। ਏਰੀਆ ਹੀ ਲਾ ਲਓ ਹਿਸਾਬ ਨਸ਼ੇੜੀਆਂ ਦਾ, ਸਾਰਾ ਏਰੀਆ ਇੱਥੇ ਸਾਰੇ ਬੈਠੇ ਹੁੰਦੇ ਨੇ। ਤੁਹਾਨੂੰ ਵਿਖਾਨਾ ਮੈਂ, ਛੋਟੀ ਜਿਹੀ ਝਲਕ ਮਰਵਾਨਾ। ਇੱਥੇ ਵੈਸੇ ਹੈ ਵੀਡੀਓ ਨਹੀਂ ਬਣਾ ਸਕਦੇ ਆਪਾਂ। ਆਹ ਦੇਖੋ, ਤੇ ਉਹ ਖੜੇ ਆ ਸਾਰੇ ਇਕੱਠੇ ਹੋ ਕੇ ਹਨਾ। ਇੱਥੇ ਟਰਾਮ ਦਾ ਸਟੇਸ਼ਨ ਹੈ। ਵੈਸੇ ਸਿਗਰਟਾਂ ਸੁਗਰਟਾਂ ਬੀੜੀਆਂ ਬੂੜੀਆਂ ਤੇ ਹਰੇਕ ਕੋਈ ਪੀਂਦਾ। ਆਹ ਟਰਾਮ ਲੰਘਦੀ ਤੁਹਾਨੂੰ ਮੈਂ ਵਿਖਾਨਾ। ਇੱਥੇ ਦਾ ਮਾਹੌਲ ਨੇੜੇ ਨਹੀਂ ਜਾ ਸਕਦੇ ਆਪਾਂ, ਤਾਂ ਇਹਨਾਂ ਦਾ ਪਤਾ ਪੁਤਾ ਕੁਛ ਨਹੀਂ ਲੱਗਦਾ ਕੋਈ ਨਾ ਕੋਈ ਚੀਜ਼ ਮਾਰਨ ਹਨਾ। ਮੇਨ ਯਾਰ ਸਟੱਡ ਦੇ ਵਿੱਚ ਇਹ ਸਿਸਟਮ ਆ ਵੇਖੋ, ਇਹ ਮੇਨ ਨਾ ਲਾ ਲਓ ਹਿਸਾਬ ਬਨ ਆਫ ਦੇ ਕੋਲ ਹੀ ਏ, ਜ਼ਿਆਦਾ ਦੂਰ ਨਹੀਂ, ਇੱਧਰ ਬਨ ਆਫ ਏ। ਤੇ ਆਹ ਵੇਖੋ, ਵਿਖਾਨਾ ਤੁਹਾਨੂੰ ਮੈਂ ਸਿਸਟਮ ਸਾਰਾ। ਇੱਥੇ ਵੇਖੋ, ਵਿਖਾਨਾ ਇੱਕ ਝਲਕ ਛੋਟੀ ਜੀ। ਇਹ ਉਹ ਵੇਖੋ, ਆ ਸਾਰੇ ਇੱਥੇ ਇਹਨਾਂ ਨੇ ਮਾਰਨ ਲੱਗਿਆ ਕੁਛ ਨਹੀਂ ਇਹ ਵਹਿੰਦੇ ਹੈਗੇ ਹਨਾ, ਕੋਈ ਚੀਜ਼ ਮਾਰਨ ਲੱਗਿਆ ਬੰਦੇ ਦੇ ਕੁਛ ਵੀ। ਆ ਸਾਹਮਣੇ ਚੌਂਕੀ ਬਣੀ ਹੈ ਪੁਲਿਸ ਵਾਲਿਆਂ ਦੀ, ਆ ਜਿੱਥੇ ਲਿਖਿਆ ਪੀਜ਼ਾ ਲਿਖਿਆ ਨਾ ਜਿੱਥੇ, ਇਹ ਦਿਸਦਾ ਹੋਊਗਾ। ਆਹ ਵੇਖੋ, ਇਹ ਪੁਲਿਸ ਵਾਲਿਆਂ ਦੀ ਛੋਟੀ ਜਿਹੀ ਚੌਂਕੀ ਬਣਾਈ ਹੈ, ਇਹਨਾਂ ਦਾ ਕੋਈ ਇਲਾਜ ਕਰਦੇ ਨੇ ਜਾਂ ਕੁਛ ਕਰਦੇ ਨੇ। ਆਹ ਵੇਖੋ, ਆਹ ਹਾਲ ਏ ਵੇਖ ਲਓ ਇੱਥੇ ਮੁਲਕਾਂ ਦਾ ਹਨਾ, ਐਡੇ ਵੱਡੇ ਮੁਲਕ ਦੇ ਵਿੱਚ ਵੀ ਇਹ ਹਾਲ ਏ। ਹਾਂਜੀ, ਤੁਸੀਂ ਵੀਡੀਓ ਵੇਖੀ ਹੋਏਗੀ। ਪਤਾ ਕੀ ਗੱਲ ਏ, ਆਪਾਂ ਕਹਿ ਦਿੰਦੇ ਹਾਂ ਹਨਾ ਇੰਡੀਆ ਦੇ ਵਿੱਚ ਯਾਰ ਪੰਜਾਬ ਨਸ਼ੇ ਨਾਲ ਉਹ ਹੋ ਗਿਆ, ਗਰਕ ਹੋ ਗਿਆ ਹਨਾ, ਆਪਾਂ ਮੁੰਡਿਆਂ ਨੂੰ ਬਾਹਰ ਭੇਜ ਦਿੰਦੇ ਹਾਂ, ਠੀਕ ਏ, ਉੱਥੇ ਜਾ ਕੇ ਕੋਈ ਨਸ਼ਾ ਨਹੀਂ ਕਰਦੇ, ਕੰਮ ਕਰ ਪਏ। ਪਰ ਠੀਕ ਏ, ਸਾਡੀ ਸੋਚ ਫਿਰ ਵੀ ਕਿਤੇ ਹੁਣ ਸਾਡਾ ਦਿਮਾਗ ਇੱਦਾਂ, ਅਸੀਂ ਕੰਮ 'ਤੇ ਹੁੰਦੇ ਹਾਂ ਸਾਰੀ ਦਿਹਾੜੀ, ਸਾਡਾ ਉਹ ਵਾਲੇ ਪਾਸੇ ਧਿਆਨ ਨਹੀਂ ਜਾਂਦਾ ਹੈਗਾ ਹਨਾ। ਪਰ ਬਾਹਰਲੇ ਮੁਲਕਾਂ ਦੇ ਵਿੱਚ ਨਸ਼ਾ ਸਭ ਤੋਂ ਜ਼ਿਆਦਾ ਨਸ਼ਾ ਬਾਹਰਲੇ ਮੁਲਕਾਂ ਦੇ ਵਿੱਚ ਜੇ ਆਪਾਂ ਲਾਈਏ ਸਭ ਤੋਂ ਜ਼ਿਆਦਾ ਨਸ਼ਾ ਹੈ ਇੱਧਰ ਵੀ ਹਨਾ, ਇੰਡੀਆ ਨਾਲੋਂ ਪੰਜਾਬ ਨਾਲੋਂ ਤਾਂ ਕਿਤੇ ਜ਼ਿਆਦਾ ਇੱਦਾਂ ਇੱਦਾਂ ਦਾ ਨਸ਼ਾ ਮਿਲਦਾ ਇੱਥੇ ਵੀ ਆਪਾਂ ਕਦੀ ਵੇਖਿਆ ਵੀ ਨਹੀਂ ਹੈਗਾ, ਵੇਖਿਆ ਤੇ ਕੀ ਕਦੀ ਸੋਚਿਆ ਵੀ ਨਹੀਂ, ਨਾਮ ਵੀ ਨਹੀਂ ਸੁਣਿਆ ਹੈਗਾ ਹਨਾ। ਇੱਦਾਂ ਦੀ ਗੱਲ ਤੇ ਇਹ ਤੁਹਾਨੂੰ ਚੀਜ਼ ਵਿਖਾਈ ਸੀ। ਤੇ ਇੱਥੇ ਵੇਖ ਲਓ ਸਾਡੇ ਹੁਣ ਮੈਂ ਆ ਭਾਵੇਂ ਮੈਂ ਇੱਕ ਪੁਰਤਗਾਲ ਦੇ ਕਾਰਡ ਪਿੱਛੇ ਹਨਾ ਐਡਾ ਕੁ ਭੱਜਣ ਡਿਆ ਯਾਰ, ਕਾਰਡ ਮਿਲ ਜੇ, ਫਿੰਗਰ ਕਰਾਉਣ ਜਾਈਦਾ ਕਦੇ ਪੁਰਤਗਾਲ ਜਾਂ ਕੁਛ ਕਰਨ ਲਈ ਹਨਾ ਜਾਈਦਾ, ਇੰਨੇ ਇੰਨੇ ਪੈਸੇ ਲਾ ਛੱਡੇ ਨੇ ਹਨਾ, ਟੈਕਸ ਪੇ ਕਰੀਦਾ, ਕੰਟਰੈਕਟ ਲਵਾਈਦਾ ਹਨਾ। ਇਹ ਲੋਕਾਂ ਦੇ ਕੋਲ ਪਾਸਪੋਰਟ ਹੁੰਦਿਆਂ ਹੁੰਦਿਆਂ, ਰੈਜੀਡੈਂਸੀ ਕਾਰਡ, ਪਾਸਪੋਰਟ ਘਰ ਹੁੰਦਿਆਂ ਸੁੰਦਿਆਂ ਘਰਾਂ 'ਚ ਨਹੀਂ ਰਹਿੰਦੇ, ਜਰਮਨ ਦੀ ਗੌਰਮੈਂਟ ਇਹਨਾਂ ਨੂੰ ਪੈਸੇ ਦਿੰਦੀ ਏ, ਠੀਕ ਹੈ। ਹੁਣ ਜਿਵੇਂ ਮੈਂ ਕੈਂਪ 'ਚ ਰਿਹਾ ਸੀ, ਅੱਜ ਤੋਂ ਤਕਰੀਬਨ ਲਾ ਲਓ ਹਿਸਾਬ ਸਾਲ ਹੋ ਗਿਆ ਮੈਨੂੰ ਕੈਂਪ ਛੱਡਿਆ, ਸਾਲ ਮੈਂ ਕੈਂਪ 'ਚ ਰਿਹਾ ਸੀ। ਚਾਰ ਸੌ ਪੱਚੀ ਜਾਂ ਛੱਬੀ ਹਜ਼ਾਰ ਉਹ ਮੈਨੂੰ ਮਿਲਦੇ ਸੀ ਮਹੀਨੇ ਦੇ। ਮਤਲਬ ਇੰਡੀਆ ਦਾ ਹੋ ਗਿਆ ਲਾ ਲਓ ਹਿਸਾਬ ਉਨਾਸੀ ਨਾਲ ਉਹਦੇ ਨਾਲ ਉਨਾਨਵੇਂ ਨਾਲ ਗੁਣਾ ਕਰ ਲਓ, ਠੀਕ ਹੈ, ਉਹੀ ਲਾ ਲਓ ਚਾਲੀ ਹਜ਼ਾਰ ਹੋ ਗਿਆ, ਚਾਲੀ ਕੁ ਹਜ਼ਾਰ ਰੁਪਈਆ ਬਣਦਾ ਹੈ ਨਾ ਜੀ, ਅਠੱਤੀ ਚਾਲੀ ਹਜ਼ਾਰ ਰੁਪਈਆ ਹੈ ਨਾ। ਗੌਰਮੈਂਟ ਇਹਨਾਂ ਨੂੰ ਪੈਸੇ ਦਿੰਦੀ ਵਿਹਲੇ ਰਹਿ ਕੇ ਵੀ, ਜੇ ਕਹਿ ਦੇ ਨਾ ਵੀ ਸਾਡੇ ਕੋਲ ਕੰਮ ਨਹੀਂ ਹੈਗਾ, ਗੌਰਮੈਂਟ ਕੰਮ ਲੱਭ ਕੇ ਦਿੰਦੀ ਏ, ਵਿਹਲੇ ਰਹਿਣ ਦੇ ਪੈਸੇ ਦਿੰਦੀ ਏ ਗੌਰਮੈਂਟ। ਭਾਵੇਂ ਅਸੀਂ ਵੀ ਆ, ਸਾਡੇ ਕੋਲ ਪੇਪਰ ਨੇ ਇੱਥੋਂ ਦੇ, ਜੇ ਅਸੀਂ ਬਿਹੋੜੇ ਜਾ ਕੇ, ਜਿਹੜਾ ਮੈਂ ਕੱਲ੍ਹ ਵੀਡੀਓ 'ਚ ਦਿਖਾਇਆ ਸੀ, ਬਿਹੋੜੇ ਜਾ ਕੇ ਅਸੀਂ ਕਹਿ ਦਈਏ ਨਾ, ਬਿਹੋੜਾ ਮਤਲਬ ਜਿਵੇਂ ਆਪਣੀ ਛੋਟੀ ਛੋਟੀ ਤਹਿਸੀਲਾਂ ਬਣੀਆਂ ਹੁੰਦੀਆਂ, ਪੇਪਰਾਂ ਦੇ ਕੰਮ ਹੁੰਦੇ ਨੇ, ਮੈਂ ਵੀਡੀਓ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਉਹਦਾ। ਉੱਥੇ ਜਾ ਕੇ ਅਸੀਂ ਕਹਿ ਦਈਏ ਨਾ ਸਾਡੇ ਕੋਲ ਕੰਮ ਨਹੀਂ ਹੈਗਾ, ਅਸੀਂ ਕਿਰਾਇਆ ਨਹੀਂ ਭਰ ਸਕਦੇ, ਗੌਰਮੈਂਟ ਕਿਰਾਇਆ ਵੀ ਕੋਲੋਂ ਦਿੰਦੀ ਹੈ ਹੈ ਨਾ। ਜਿਵੇਂ ਦਾ ਆਪਾਂ ਟੈਕਸ ਪੇ ਕਰਦੇ ਹਾਂ, ਉਸ ਹਿਸਾਬ ਨਾਲ ਆਪਾਂ ਨੂੰ ਪੇਮੈਂਟ ਆਉਂਦੀ ਹੈ ਹੈ ਨਾ। ਇਹ ਚੱਕਰ ਏ, ਇਹ ਲੋਕਾਂ ਕੋਲ ਸਾਰਾ ਕੁਝ ਹੁੰਦਿਆਂ ਸੁੰਦਿਆਂ ਇੱਦਾਂ ਦੀ ਲਾਈਫ ਕੱਟਦੇ ਪਏ ਨੇ ਹੈ ਨਾ। ਸੋ ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ, ਜਿਹੜਾ ਵੀ ਵੀਰ ਭਰਾ ਬਾਹਰ ਰਹਿੰਦਾ ਇੱਦਾਂ ਦੇ ਕੰਮਾਂ ਤੋਂ ਦੂਰ ਹੀ ਰਹੇ ਹੈ ਨਾ। ਇੰਡੀਆ ਦੇ ਵਿੱਚ, ਪੰਜਾਬ 'ਚ ਬਹੁਤ ਕੁਝ ਚੱਲਦਾ ਪਿਆ ਆਪਣਾ, ਉਹ ਚੀਜ਼ਾਂ ਭੁੱਲ ਕੇ ਬੰਦਾ ਆਪਣੇ ਕੰਮ ਕਾਰ ਵੱਲ ਧਿਆਨ ਦੇਵੇ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਠੀਕ ਹੈ। ਤੇ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ, ਅੱਗੇ ਵੀਡੀਓ ਕਿਹੜੀ ਚੀਜ਼ 'ਤੇ ਬਣਾਉਣੀ ਚਾਹੀਦੀ ਹੈ, ਕਿਹੜੀ ਚੀਜ਼ ਤੁਸੀਂ ਵੇਖਣਾ ਪਸੰਦ ਕਰਦੇ ਹੋ, ਫਿਰ ਆਪਾਂ ਉੱਦਾਂ ਦੀ।